ਲਾਓ ਵੀ ਦੇਖੋ, ਚਾਚਾ ਕਹਿੰਦਾ ਸੀ ਟਰੈਕਟਰ ਪਾਉਣਾ, ਮੈਂ ਕਿਹਾ ਨਹੀਂ ਪਾਉਣਾ।
ਹਾਂਜੀ ਮਿੱਤਰੋ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਸਵਾਗਤ ਆ ਬਾਈ ਤੁਹਾਡਾ ਆਪਣੇ ਚੈਨਲ Punjabi Farmer ਦੇ ਉੱਤੇ। ਤੇ ਬਾਈ ਅੱਜ ਹੈਗਾ ਪਟਾਈ ਦਾ ਡੇ ਦੂਜਾ, ਤੇ ਰਾਤ ਬਾਈ ਹੋ ਗਿਆ ਤੀ ਆਪਣਾ 220 ਕੱਟੇ ਦੇ ਵਾਂਗ ਹੋ ਗਿਆ ਸੀ, ਤੇ ਉਹ ਆਪਾਂ ਭਰਿਆ ਆਂਦਾ ਸੀਗਾ, ਲੋਡ ਕਰਤਾ ਸੀ। ਤੇ ਤਕਰੀਬਨ ਇਹ ਆਪਣਾ 5 ਕਿੱਲਿਆਂ ਦਾ ਖੇਤ ਆ। ਤੇ ਹੁਣ ਮੈਂ ਮਤਲਬ ਖੁੱਡਾਂ ਦੇ ਹਿਸਾਬ ਆਪਾਂ ਕਰਮਾ ਮਾਰ ਕੇ ਚੈੱਕ ਕਰਿਆ ਤੀ ਇਹਦੇ ਚੋਂ, ਤੇ ਇੱਕ ਹਿੱਸਾ ਪੱਟਿਆ ਗਿਆ। ਜੇ ਆਪਾਂ ਮੈਂ ਮਤਲਬ ਸਿੰਗਲ ਕਰਮਾਂ ਮਾਰੀਆਂ ਤੀ ਇਹਦੀਆਂ 132 ਕਰਮਾਂ ਬਣਦੀਆਂ ਨੇ ਇੱਦਾਂ, ਤੇ ਆਪਾਂ 5 ਨਾਲ ਡਿਵਾਈਡ ਕਰਕੇ 31 ਪੁਆਇੰਟ ਕੁਛ ਕੁ ਆਉਂਦਾ, ਤੇ 32 ਕਰਮਾਂ ਮੰਨ ਕੇ ਚਲੋ ਆਪਣੀਆਂ ਇਹਦੇ ਚੋਂ ਪੱਟੀਆਂ ਗਈਆਂ ਸਿੰਗਲ ਵਾਲੀਆਂ। ਤੇ ਉੱਦਾਂ ਆਪਾਂ 32 ਦਾ ਜੇ ਆਪਾਂ ਅੱਧ ਕਰਦੇ ਹਾਂ ਤਾਂ 16 ਲਾ ਲਓ, ਹਨਾ, ਕਿਉਂ ਖੇਤ ਇਹ ਲੰਬਾ ਥੋੜ੍ਹਾ ਜਿਹਾ। ਤੇ 220 ਕੱਟਾ ਇਹ ਚੋਂ ਹੋ ਗਿਆ ਤੀ, ਤੇ 10 ਜਾਂ 15 ਕੁ ਕੱਟੇ ਇਹ ਚੋਂ ਗੋਲੀ ਦੇ ਭਰੇ ਨੇ ਇੱਕ ਖੇਤ ਚੋਂ। ਤੇ ਬਾਕੀ ਬਾਈ ਤਿੰਨ ਕੁ ਗੇੜੇ ਹਲੇ ਉਹ ਉੱਧਰਲੇ ਪਾਸਿਓਂ ਮਤਲਬ ਚੁਗਣ ਤੋਂ ਵੀ ਰਹਿੰਦੇ ਨੇ। ਤੇ ਜਿਹੜਾ ਝਾੜ ਆ ਬਾਈ, ਮੇਰਾ ਅੰਦਾਜ਼ਾ ਜਿਹਾ ਇਹੀ ਆ ਵੀ ਮੰਨ ਕੇ ਚਲੋ 250 ਹੋ ਜਾਵੇ ਕੱਟਾ ਆਪਣਾ, 245 ਹੋ ਜਾਣਾ ਜਾਂ 255 ਹੋ ਜਾਵੇ। ਇੱਥੇ ਕੁ ਝਾੜ ਆ ਮੰਨ ਕੇ ਚਲੋ 120 ਕੁਆਂਟਲ ਆਪਾਂ ਰਾਸ਼ਨ ਮੰਨ ਕੇ ਚੱਲੀਏ ਵੀ 120 ਕੁਆਂਟਲ ਦਾ ਝਾੜ ਆ ਬਾਈ। ਮੇਰੇ ਹਿਸਾਬ ਤਾਂ ਮੈਨੂੰ ਤਾਂ ਬਹੁਤ ਲੱਗਿਆ। ਚਲੋ ਵਿੱਚ ਵੀਰ ਬਹੁਤ ਨੇ ਜਿਹੜੇ ਕਹਿੰਦੇ ਨੇ 150 ਕੁਆਂਟਲ ਵਾਲੇ ਵੀ ਬਹੁਤ ਹੋਣੇ, 170 ਵਾਲੇ ਵੀ ਬਹੁਤ ਹੋਣੇ, ਪਰ ਆਪਾਂ ਸੱਚੀ ਜੀ ਉਹ ਗੱਲ ਕਰਦੇ ਹੁੰਦੇ ਆ, ਹਨਾ। ਤੇ ਕਿਉਂ ਝੂਠ ਬੋਲਣ ਦਾ ਫਾਇਦਾ ਨਹੀਂ, ਕਿਉਂ ਜ਼ਮੀਨਾਂ ਦੇ ਰੇਟ ਵਧੀ ਜਾਂਦੇ ਨੇ ਫਿਰ, ਠੀਕ ਆ। ਤੇ ਬਾਬਾ ਜੀ ਇੰਨਾ ਕੁ ਝਾੜ ਆ, 120 ਕੁਆਂਟਲ ਹੋ ਜਾਣ, 125 ਹੋ ਜਾਣ ਇੱਕ ਕਿੱਲੇ ਦੇ ਵਿੱਚੋਂ, ਤੇ 100 ਦਿਨ ਤੋਂ ਆਲੂ ਇਹ ਪਲੱਸ ਹੋ ਗਿਆ, ਇੱਕ ਦੋ ਦਿਨ ਉੱਪਰ ਹੋ ਗਏ। ਤੇ ਸੈਟੀਸਫਾਈ ਆ ਬਾਈ ਪੂਰੇ ਆਪਾਂ ਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਠੀਕ ਆ ਨਾ। ਵਧੀਆ ਹੋ ਜਾਣਾ, ਕਣਕ ਤੋਂ ਆਪਾਂ ਮਰਦੇ ਨਹੀਂ ਹੈਗੇ, ਮੱਕੀ ਦੀ ਫਸਲ ਆਪਾਂ ਫੇਰ ਲੈ ਲਾਂਗੇ। ਤੇ ਪ੍ਰਸ਼ਾਦਾ ਪਾਣੀ ਛਕ ਲਿਆ, ਤੇ ਅੱਜ ਆਪਣੇ ਯਾਰ ਕਰਨਦੀਪ ਦਾ ਵਿਆਹ ਵੀ ਆ ਹੁਣ ਪਰਸੋਂ ਨੂੰ, ਤੇ ਅੱਜ ਆਪਾਂ ਨੇ ਉੱਧਰ ਵੀ ਪਹੁੰਚਣਾ। ਤੇ ਦਿਨ 'ਚ ਆਪਾਂ ਟਰਾਲੀ ਲੋਡ ਕਰਾਂਗੇ। ਲੇਬਰ ਬਾਈ ਆ ਰਹੀ ਆ, ਲੇਬਰ ਥੋੜ੍ਹੀ ਜਿਹੀ ਅੱਜ ਵਧਾਈ ਆ, ਕਿਉਂ ਆਪਾਂ ਅੱਜ ਦੁਪਹਿਰੀ ਟਰਾਲੀ ਲੋਡ ਕਰਨ ਲੱਗਾਂਗੇ। ਕਿਉਂ ਜਿਹੜਾ ਮਾਲ ਆਪਾਂ 3-4 ਵਜੇ ਨੂੰ ਪਾਇਆ ਹੀ ਹੈ, ਜਿਹੜਾ ਮਤਲਬ ਸ਼ਾਮ ਤੱਕ ਪੱਟਿਆ ਜਾਊਗਾ, ਉਹਨੂੰ ਆਪਾਂ ਕੱਲ੍ਹ ਨੂੰ ਦੁਪਹਿਰ ਨੂੰ ਟਰਾਲੀ ਆਪਾਂ ਆਪਣੀ ਫੇਰ ਹੋ ਜਾਣੀ ਹੈ 400 ਕੱਟੇ ਵਾਂਗ, ਉਹ ਆਪਾਂ ਫੇਰ ਕੱਲ੍ਹ ਨੂੰ ਭਰਾਂਗੇ, ਠੀਕ ਹੈ ਨਾ। ਤੇ ਬਾਕੀ ਲਾਣੇਦਾਰ ਆ ਗਿਆ ਤੀ, ਲਾਣੇਦਾਰ ਹੁਣ ਪੱਟਣ ਲੱਗ ਗਿਆ। ਤੇ ਮੈਂ ਬਾਈ ਰੋਟੀ ਰੂਟੀ ਖਾਣਾ, ਤੇਜੀ ਹੋਣੀ ਹਲੇ ਪਹੁੰਚਿਆ ਨਹੀਂ ਹੈਗਾ ਕੋਈ ਵੀ ਬੰਦਾ। ਤੇ ਆਹ ਦੇਖ ਲਓ ਬਾਈ, ਇੰਨਾ ਕੁ ਆਪਣਾ ਆਲੂ ਆ। ਤੇ ਸਫਾਈ ਬਾਈ ਵਧੀਆ ਆਪਣੀ ਮਸ਼ੀਨ ਦੀ, ਹਨਾ। ਆਹ ਦੇਖ ਲਓ ਤੁਸੀਂ, ਤੇ ਆ ਦੇਖ ਲਓ ਬਾਈ, 5 ਕਿੱਲਿਆਂ ਦਾ ਇਹ ਆਪਣਾ ਘੇਰਾ ਇੰਨਾ ਕਿਥੋਂ ਪੱਟਿਆ ਗਿਆ ਇੱਧਰ। ਹਜੇ ਚੁਗਣ ਤੋਂ ਰਹਿੰਦੇ ਨੇ ਕਾਫੀ ਗੇੜੇ। ਆ ਦੇਖ ਲਓ, ਇਹ ਥੋੜਾ ਜਿਹਾ ਆਪਣਾ ਬਾਰਦਾਨਾ ਵੀ ਬਾਈ ਸੈਕਿੰਡ ਹੈਂਡ ਆ, ਕਿਉਂ ਆਪਾਂ ਜਿੱਥੋਂ ਪੈਸੇ ਬਚਾ ਸਕੀ ਆਪਾਂ ਬਚਾ ਲਾਣੇ ਹੁੰਨੇ ਆ ਹਨਾ, ਉਹ ਗੱਲ ਦਾ ਫਾਇਦਾ ਨਹੀਂ ਕੋਈ। ਆ ਗੇੜੇ ਇੱਧਰ ਰਹਿੰਦੇ ਨੇ ਹਲੇ ਚੁਗਣ ਤੋਂ, ਉੱਧਰ ਵੀ ਪਏ ਨੇ ਹਲੇ ਦੋ ਗੇੜੇ, ਆ ਦੇਖ ਲਓ। ਤੇ ਕਿਉਂ ਜਿੰਨਾ ਕੁ ਬਾਈ ਆਪਾਂ ਬਚਤ ਕਰ ਸਕਦੇ ਆ ਕਰ ਲੈਣੀ ਚਾਹੀਦੀ ਆ, ਕਿਉਂ ਮੰਨ ਕੇ ਚਲੋ ਵੀ ਹੁਣ 13-14 ਰੁਪਈਏ ਦਾ ਕੱਟਾ ਆਉਂਦਾ, ਸੈਕਿੰਡ ਹੈਂਡ ਆਪਾਂ ਨੂੰ ਮਿਲ ਜਾਂਦਾ ਬਾਈ 6 ਤੋਂ 7 ਰੁਪਈਏ ਦਾ। ਤੇ ਇਹ ਕੱਟਿਆਂ ਦੇ ਵਿੱਚ ਆਲੂ ਵੀ ਥੋੜਾ ਵੱਧ ਪੈ ਜਾਂਦਾ। ਜਿਵੇਂ ਜਿਹੜਾ 220 ਕੱਟਾ ਆਪਣਾ ਹੋਇਆ, ਉੱਦਾਂ ਆਪਣਾ ਪਹਿਲਾ ਜਿਹੜਾ ਆਪਾਂ ਆਲੂ ਵੇਚਿਆ ਸੀ ਉਹਦੇ 'ਚ ਪੂਰਾ 50 ਕਿਲੋ ਦਾ ਹੀ ਦੜਾ ਆਇਆ ਸੀਗਾ। ਮੰਨ ਕੇ ਚਲੋ ਜੇ ਇਹ 220 ਕੱਟੇ ਨੇ ਤਾਂ 110 ਕੁਆਂਟਲ ਵਜਨ ਦਾ ਬਣਦਾ, ਇਹਦੇ 'ਚ ਬਾਈ 117 ਕੁਆਂਟਲ ਹੋ ਗਏ ਤੇ ਵਜਨ ਦੇ ਵੀ। ਕਾਰਨ ਕੀ ਆ ਉਹ, ਕਿਉਂ ਥੋੜਾ ਜਿਹਾ ਬੰਦੇ ਵੀ ਰਾਤ ਕਹਿੰਦੇ ਵੀ ਥੋੜਾ ਜਿਹਾ ਮਾਲ ਜ਼ਿਆਦਾ ਪਿਆ ਵਾ, ਕੱਟੇ ਵੀ ਐਨ ਫੁੱਲ ਠੋਕ ਠੋਕ ਕੇ ਭਰੇ ਵੇ ਨੇ ਬੰਦਿਆਂ ਦੇ। ਤੇ ਬਾਕੀ ਤੇਜ਼ੀ ਆਉਂਦਾ ਬਾਈ, ਤੁਹਾਨੂੰ ਨਾਲ ਹੁੰਦੇ ਅਪਡੇਟ ਆਪਾਂ ਦਿੰਦੇ ਰਹਾਂਗੇ।
ਲਓ ਵੀ ਕੁੱਤਾ ਕਹਿੰਦਾ ਟਰਾਲੀ ਗੜੂ, ਮੇਰੇ ਹਿਸਾਬ ਨਾਲ ਤਾਂ ਨਹੀਂ ਗੜਦੀ ਇਹ ਹਿਸਾਬ ਨਾਲ ਜਿਵੇਂ ਤਾਂ ਨਾਰਮਲ ਜਾ ਰਿਹਾ ਟਰੈਕਟਰ। ਟਾਇਰਾਂ 'ਚ ਹਵਾ ਮਿਲਾ ਖਾਣੀ ਘਾਟਾ, ਪਤਾ ਨਹੀਂ ਵਜਨੇ ਮੂਹਰੇ ਜ਼ਿਆਦੇ ਆ। ਬਸ ਬਸ, ਇਹ ਹਿਸਾਬ ਨਾਲ ਤਾਂ ਨਹੀਂ ਗੜਦੀ, ਇਹ ਹਿਸਾਬ ਨਾਲ ਨਹੀਂ ਗੜਦੀ।
ਇਹ ਤਾਂ ਅਸੀਂ ਲੀਹ ਪਾੜਦੀ ਆਉਂਦੀ ਆ,
ਹੋਰ ਫਿਰ
ਵਜਨ ਬਹੁਤ ਹੋ ਜਾਣਾ, 300 ਕੁਆਂਟਲ ਵਜਨ ਹੋ ਜੂ, ਕਿਉਂ 50 ਦੀ ਤਾਂ ਟਰਾਲੀ ਹੋਆ।
ਹਾਂ
ਫਿਰ ਆਲੂ ਹੋ ਜੂ, ਆਲੂ ਆਲੂ ਆ। ਲਓ ਜੀ ਮਿੱਤਰੋ, ਚੱਲ ਰਹੀ ਆ ਲੋਡਿੰਗ, ਫਿਰ ਅੱਜ ਪਰਖਾਂਗੇ ਜ਼ੋਰ ਝੋਟੇ ਦਾ ਕੀ ਕਹਿੰਦਾ। ਤੇ ਕੱਟਾ ਅੱਜ ਬਾਈ 500 ਪਾਵਾਂਗੇ। ਤੇ ਚੱਲ ਰਿਹਾ ਕੰਮ ਲੋਡਿੰਗ ਦਾ। ਕੱਟਾ ਆਪਣਾ ਮੰਨ ਕੇ ਚਲੋ ਸਲਾਈ ਹੋਇਆ ਪਿਆ ਜਿੰਨਾ ਕੁ ਆਪਾਂ ਨੇ ਪਾਉਣਾ। ਤੇ ਦੇਖਦੇ ਆ ਹੁਣ ਫਿਰ ਜਲਵਾ ਕੀ ਕਹਿੰਦਾ।
ਬਸ ਬਸ। ਓ ਯਾਰ ਚੜੂਗੀ ਆਰਾਮ ਤੇ, ਤੂੰ ਟੈਨਸ਼ਨ ਕਾਹਦੀ ਲੈ ਗਿਆ? ਆ ਲੱਦ ਲੈਣ ਦੇ ਫਿਰ ਦੇਖੀ। ਨਾ ਨਾ ਬੈਕ ਨਹੀਂ। ਲਓ ਵੀ ਦੇਖੋ, ਚਾਚਾ ਕਹਿੰਦਾ ਸੀ ਟਰੈਕਟਰ ਪਾਉਣਾ, ਮੈਂ ਕਿਹਾ ਨਹੀਂ ਪਾਉਣਾ।
ਕਿਉਂ ਮੰਨਦੇ ਹੋ? ਲੀਹਾ ਤਿਆਰ ਕਰੇ ਦਾ ਫਾਇਦਾ ਹੋ ਗਿਆ, ਜੇ ਲੀਹਾ ਨਾ ਤਿਆਰ ਕਰਦੇ ਫੇਰ ਨਹੀਂ ਚੜਦੀ ਤੀ ਬਾਈ ਮਿੱਟੀ।
ਡਰਾਈਵਰੀ ਵੀ ਆ ਕਹਿੰਦੇ ਬਾਈ।
ਹਾਂ, ਉਹ ਤਾਂ ਹੈ ਉਹ। ਫਿਰ ਚਾਚਾ ਕਹਿੰਦਾ ਸੀ ਟੋਚਨ ਪਾਉਣਾ, ਦੱਸ ਹੁਣ ਚਾਚਾ ਉੱਥੇ ਹੀ ਕਰਨ ਲੱਗਿਆ ਹੋਇਆ, ਟਰੈਕਟਰ ਪਾ ਲਓ, ਟਰੈਕਟਰ ਪਾ ਲਓ।
ਪਰਖਿਆ ਨਹੀਂ ਤੀ ਨਾ ਕਦੇ ਇਹ।
ਪਰਖਿਆ ਨਹੀਂ ਕਰਿਆ ਉਹ ਆਇਆ ਹੁਣ ਵੀ ਚਲੋ।
ਹਾਂ
ਆ ਜਿਹੜੀ ਟੱਕਰ ਮਾਰ ਲਈ ਇਹਦੇ ਨਾਲ ਵਧੀਆ ਹੋ ਗਿਆ ਨਾ ਟੱਕਦੇ ਆਹ ਟੱਕਰਾਂ ਦੇ।
ਚਲ ਹੂਰ ਬਹੁਤ ਹੋਇਆ ਟਰੈਕਟਰ ਦਾ।
ਹਾਂ,
ਟਰੈਕਟਰ
ਦਿਲ ਐ ਕਰਦਾ ਜੀ ਟਾਇਰ ਭੈਣ ਚੋ ਚਾਰੇ ਥੱਲੇ ਬਹਿੰਦੇ।
ਹੋਰ ਓਏ ਟੋਚਨ ਕੱਢ Teji, ਟੋਚਨ ਨਾ ਵਿੱਚ ਰਹਿ ਜਾਵੇ ਆਪਣੇ।
ਇੱਕ ਹਾਂ ਟੋਚਨ ਕੱਢ ਲੈ
ਆ ਸੱਟ ਲੈ ਬਾਈ ਉਧਰ ਸੱਟ ਲੈ ਸਾਈਡ ਤੇ।
ਬਾਈ। ਓਕੇ ਰਿਪੋਰਟਾਂ ਹੋ ਗਈਆਂ, ਕੰਮ ਚੜ ਗਈ। ਫੋਰ ਵੀਲ ਦਾ ਉਰੇ ਫਾਇਦਾ ਹੁੰਦਾ, ਦੇਖ ਪੱਟ ਤੀ ਪਈ ਪੂਰੀ, ਚੱਕਰ ਨਹੀਂ ਤੋੜੇ, ਦੇਖ ਲੈ ਜਮੀ
ਮੁੱਚਦਾ ਨਹੀਂ ਹੈਗਾ ਉਹ ਜਮਾ ਹੀ Teji, ਜਮਾ ਹੀ ਨਹੀਂ ਮੁੱਚਿਆ।
ਚੱਕਰ ਦਾ ਜਮਾ ਹੀ ਨਹੀਂ ਤੋੜੇ ਹੈਗੇ।
ਜਮੀ ਨਹੀਂ ਡ੍ਰੌਪ ਕਰੇ ਚੱਕਰ।
ਉਹਦੇ ਮੈਂ ਕਿਉਂ ਨਹੀਂ ਛੱਟੇ ਉਰੇ ਕੱਟਾਂ
ਨਾ ਨਾ, ਓਕੇ ਰਿਪੋਰਟਾਂ ਹੋ ਗਈਆਂ
ਬਚੋਰ ਹੈਗੇ।
ਚਾਬੀ ਫੜੀ।
ਟਾਟਾ ਵੀਡੀਓ ਤਾਂ।
ਹੂੰ।
ਵੀ। ਪਹਿਲਾਂ ਨਾ ਮੈਂ ਕਹੀ ਲਿਆ ਕੇ ਲੀਹਾ ਬਣਾਇਆ, ਇਹ ਕਹਿੰਦੇ ਟੋਚਨ ਪਾਉਣਾ। ਮੈਂ ਕਿਹਾ ਯਾਰ ਪਹਿਲਾਂ ਕਿਹੜਾ ਜ਼ੋਰ ਤਾਂ ਪਰਖ ਹੋਣਾ। ਚਾਚਾ ਗਾਲਾਂ ਕੱਢ ਰਿਹਾ ਸੀ ਜਦ ਵੀਡੀਓ ਤਾਂ ਨਹੀਂ ਬਣਾਈ। ਮੈਂ ਕਿਹਾ ਕੇਰਾਂ ਜ਼ੋਰ ਦੇਖ ਲਈ, ਨਹੀਂ ਫਿਰ ਟੋਚਨ ਤਾਂ ਪਾਉਣਾ ਹੀ ਪਾਉਣਾ। ਤੇ ਬਈ ਪਰਮਾਤਮਾ ਦੀ ਕਿਰਪਾ ਨਾਲ ਚੜ ਗਈ ਫਿਰ। ਪਰ ਐਂ ਆ ਵੀ ਜੇ ਲੀਹਾ ਨਾ ਬਣਾਇਆ ਹੁੰਦਾ ਫਿਰ ਖੜ ਜਾਂਦੀ, ਕੁਛ ਪਹੀ ਪੱਕੀ ਤੀ ਉਹਦੇ ਕਰਕੇ ਚੜ ਗਈ। ਖਿੱਚ ਲਿਆ ਕੰਮ, ਮਾਣ ਹੋ ਗਿਆ ਝੋਟੇ ਦੇ ਨਾਲੇ, ਸਵਾਦ ਆਇਆ ਪੂਰਾ ਬਈ। ਝੋਟੀ ਵੀ ਆਪਣੀ ਵਿੱਚੇ ਫਿਰਦੀ ਆ ਵਾਹਣ ਦੇ।
ਲਓ ਜੀ ਬਾਬਿਓ, ਤੜਕੇ ਮੈਂ ਸਾਜਰੇ ਤੁਰ ਪਿਆ ਦੀ ਬਾਈ, ਅੱਜ ਵਿਆਹ ਵੀ ਜਾਣਾ ਟਰਾਲੀ ਲੈ ਕੇ। ਮੈਂ ਚਲੋ ਖਾਲੀ ਕਰੇ ਆਈਏ। ਤੇ ਲੱਜ ਤਾਂ ਆਉਂਦੀ ਆ ਪੂਰੀ ਬਾਈ ਐਡੀ ਟਰਾਲੀ ਪਾ ਕੇ, ਲੋਕ ਵੀ ਮੁੜ ਮੁੜ ਦੇਖਦੇ ਹੁੰਦੇ ਨੇ ਵੀ ਭੈਣ ਚੋ ਸਿਰਾ ਹੀ ਆ ਗੱਲਬਾਤ ਹਨਾ। ਦੇਖੋ ਫਿਰ ਹਨਾ। ਤੇ ਜਾਂਦਾ ਝੋਟਾ ਫਿਰ ਬਾਗੀਆਂ ਪਾਉਂਦਾ ਇਹਦੇ ਤੇ, ਕੋਈ ਟੈਨਸ਼ਨ ਫਿਕਰੇ ਨਹੀਂ ਹੈਗੀ ਜਮਾਂ ਵੀ। ਐ ਲੂਆਂ ਲੂਆਂ 'ਚ ਤਾਂ ਛੱਡ ਦੋ ਗੱਲਾਂ ਬਸ, ਚੜਾਈਆਂ ਚੜੂਈਆਂ ਵੀ ਦੂਏ ਹਾਈ 'ਚ ਆਉਂਦਾ। ਹੁਣ ਮੰਨ ਕੇ ਚਲੋ 230-35 ਕੁਆਂਟਲ ਆਲੂ ਹੋਣੇ ਤੇ 50-52 ਕੁਆਂਟਲ ਦੀ ਟਰਾਲੀ ਆ। ਤੇ ਰੰਗ ਬੰਨੇ ਪਏ ਨੇ ਪੂਰੇ ਮਾਲਕ ਦੇ ਬਾਈ। ਝਾੜ ਵਾਲੇ ਪੱਖੋਂ ਵੀ ਚਲੋ ਰੇਟ ਥੋੜਾ ਜਿਹਾ ਦਬ ਗਿਆ, ਕੁਛ ਨਹੀਂ ਹੁੰਦਾ, ਪਰਵਾਹ ਨਹੀਂ ਮੰਨਦੇ ਹੈਗੇ ਆਪਾਂ। ਤੇ ਹੁਣ ਬਾਈ ਇਹ ਟਰਾਲੀ ਜਿਹੜੀ ਆਪਾਂ ਖਾਲੀ ਕਰਨ ਚੱਲੇ ਆ, ਇਹ ਟਰੱਕ 'ਚ ਪਾ ਕੇ ਆਉਣੀ ਆ ਟਰਾਲੀ। ਤੇ ਤੇਜੀ ਹੋਣੀ ਉਧਰ ਹੁਣ ਲੱਗਣਗੇ ਪੱਟਣ, ਅੱਜ ਲੇਬਰ ਵੀ ਜ਼ਿਆਦੇ ਆ। ਤੇ ਹੁਣ ਖਿੱਚੀ ਜਾਵਾਂਗੇ ਕੰਮ ਨੂੰ। ਲਓ ਜੀ ਮਿੱਤਰੋ, ਕੰਡੇ ਤੇ ਚਾੜਤੀ ਟਰਾਲੀ ਬਾਈ, ਪੂਰੀ ਪੂਰੀ ਉਹ ਚੜਦੀ ਆ, ਪਿੱਛੋਂ ਵੀ ਪੂਰੀ ਖੜੀ ਆ ਕੰਡੇ ਤੇ, ਤੇ ਟਰੈਕਟਰ ਵੀ ਕੋਨੇ ਤੇ ਖੜਾ। ਸਾਲਾ ਛੋਟੇ ਗੰਨਿਆਂ ਦਾ ਇਹੀ ਸਿਆਪਾ। ਚੱਲ ਇਹ ਤਾਂ ਫੇਰ ਵੀ ਬੜਾ, ਜਿਹੜੇ ਹੁਣ ਪਿੰਡ ਲੱਗੇ ਨੇ ਬਾਈ, ਮੈਨੂੰ ਤਾਂ ਨਹੀਂ ਲੱਗਦਾ ਵੀ ਉਹਨਾਂ ਤੇ ਇਹਦਾ ਵਜਨ ਹੋਇਆ ਕਰੂਗਾ। ਤੇ 302 ਕੁਆਂਟਲ ਧੜਾ ਹੋ ਗਿਆ ਬਾਈ ਇਹਦਾ ਹੁਣ। ਤੇ ਵਜਨ ਤੁਹਾਨੂੰ ਦੱਸ ਦਾਂਗੇ ਵੀ ਕਿੰਨਾ ਹੁੰਦਾ ਇਹਦੇ 'ਚ ਹਨਾ। ਤੇ ਬਸ ਹੁਣ ਟਰਾਲੀ ਖੜਾ ਕੇ ਜਾਨਾ ਮੈਂ, ਅੱਜ ਵਿਆਹ ਦੇਖਾਂਗੇ। ਤੇ ਤੇਜੀ ਹੁਣੀ ਪੱਟਣਗੇ ਆਲੂ, ਫਿਰ ਕਰਦੇ ਆਂ ਲੋਡ ਇਹਨੂੰ ਕਰਨਗੇ ਬੰਦੇ, ਫਿਰ ਸ਼ਾਮ ਨੂੰ ਲੈ ਜਾਂਗੇ ਆ ਕੇ।
ਲਓ ਵੀ ਮਿੱਤਰੋ, ਟਰਾਲੀ ਹੋ ਗਈ ਖਾਲੀ ਤੇ ਹੁਣ ਮੈਂ ਆਇਆ ਦੀ ਮੈਂ ਟਰਾਲੀ ਲੈਣ ਤੇ ਲੋਡਿੰਗ ਚੱਲ ਰਹੀ ਹੈ ਉਰੇ। ਕੰਡਾ ਕਰ ਲਈ ਹੁਣ ਆਪਾਂ ਜਾ ਕੇ। ਉਹ ਮੇਰੇ ਨਾਲ ਹੀ ਆ ਜੀ, ਉੱਥੋਂ ਟਰਾਲੀ ਮੁੜਾ ਦੀ। ਟਰੈਕਟਰ ਦਾ ਸਲਾਂਸਰ ਬਦਲਤਾ ਬਾਈ, ਇਹ ਆਵਾਜ਼ ਘੱਟ ਕਰਦਾ, ਦੂਜਾ ਪਹਿਲਾਂ ਜ਼ਿਆਦਾ ਥੋੜਾ ਜਿਹਾ ਗਾਹ ਪਾਉਂਦਾ ਸੀ। ਇਹ ਠੀਕ ਆ, ਨਾਰਮਲ ਜਿੰਨੀ ਕੁ ਆਵਾਜ਼ ਕਰਦਾ, ਜਿਵੇਂ ਸਿੰਪਲ ਸਲਾਂਸਰ ਹੁੰਦਾ। ਨਾਲੇ ਟਰਬੋ ਨੂੰ ਕੋਈ ਚੱਕਰ ਨਹੀਂ ਇਹਦਾ। ਇਦੋਂ ਬਾਅਦ ਆਪਾਂ ਦੋ ਹੀ ਭਰਾਉਣੇ ਆ, ਸੱਤਾ ਲੈ ਜਾਊਗਾ। ਚਲੋ ਜੀ, ਹੁਣ ਆਪਾਂ ਆਪ ਆਪਣੇ ਵਾਲੀ ਵੱਡੀ ਭਰ ਲਈਏ।
ਚੱਲ ਰੋਕ ਲੈ, ਕਾਸੇ ਲੈ ਲੈ ਜਾਓ।
है ना है 50,000 हाथ में। ओके।
ਮੀਂਹ ਆ ਗਿਆ ਮਿੱਤਰੋ ਤੇ ਆਪਾਂ ਮੁੜ ਆਏ। 855 ਵਾਲੀ ਟਰਾਲੀ ਮੈਂ ਲੈ ਗਿਆ ਸੀ, ਉਹ ਵੀ ਉੱਥੇ ਹੀ ਖੜਾਤੀ ਤੇ ਆ ਗਈ ਆਪਣੀ ਨੈਟ ਵਾਲੀ ਮੋਟਰ। ਤੇ ਮੀਂਹ ਆਉਣ ਕਰਕੇ ਲੇਬਰ ਵੀ ਭੱਜ ਗਈ ਤੇ ਬਈ ਫਿਰ ਆਹ ਟਰਾਲੀ ਆਪਾਂ ਖਾਲੀ ਕਰਿਆ ਸੀ। ਇੱਕ ਟਰੈਕਟਰ ਤੇ ਆ ਗਏ ਤੇ ਦੂਜਾ ਟਰੈਕਟਰ ਉੱਥੇ ਹੀ ਖੜਾਇਆ ਆਪਣਾ। ਹੁਣ ਹਾਲੈਂਡ ਲੈ ਆਏ ਜੀ, ਉਹਨੂੰ ਸਵੇਰੇ ਖਾਲੀ ਕਰਾ ਕੇ ਆਵਾਂਗੇ। ਲਓ ਵੀ ਗੰਨੇ ਵਾਲੀ ਟਰਾਲੀ ਕੱਢ ਰਹੇ ਹਾਂ ਮੀਡੀਅਮ। ਆ ਪਹੀ ਜੀ ਰਿਸਕੀ ਆ ਇੱਥੇ, ਉਹਨੂੰ ਕਹਿੰਦੇ ਨੇ ਪਤੰਦਰ ਨੂੰ ਵੀ ਨਾ ਵਾੜ ਕੇ ਖੜਾਇਆ ਕਰ ਟਰਾਲੀ, ਫਿਰ ਉੱਥੇ ਹੀ ਖੜਾ ਦੂ। ਛੋਟਾ ਲਾ ਲਾ, ਛੋਟਾ ਲਾ ਲਾ, ਗੇਅਰ ਛੋਟਾ ਲਾ ਲਾ, ਰੇਸ ਵੱਧ ਰੱਖ। ਬਸ ਠੀਕ ਆ, ਰੇਸ ਵੱਧ ਕਰ ਲਈ, ਸਿੱਧਾ ਜਾਣ ਦੀ ਪਹਿਲਾਂ। ਕੱਟ ਲੈ, ਲਿਫਟ ਲਾ ਲਾ, ਲਿਫਟ। ਰੋਕੀ ਨਾ ਹੁਣ, ਨਾ ਰੋਕੀ, ਜਾਣ ਦੇ। ਘੋੜੀ ਥੱਲੇ ਲੱਗੀ ਸਾਲੀ। ਓਏ ਬੈਕ ਨਾ ਕਰ, ਬੈਕ ਨਾ, ਮੀਡੀਅਮ ਲਾ ਕੇ ਜਾਣ ਦੇ ਪਹਿਲਾਂ, ਮੀਡੀਅਮ ਲਾ ਕੇ। ਬਸ ਬਸ, ਜ਼ਿਆਦਾ ਨਾ ਬੈਕ।
ਲਿਫਟ ਲਾ ਲਾ, ਲਿਫਟ ਬਸ, ਲਿਫਟ ਲਾ, ਲਿਫਟ ਪਹਿਲਾਂ ਲਿਫਟ ਲਾ ਲਾ ਬਸ, ਬੈਕ ਨਾ ਕਰ ਜਿਆਦੇ, ਫੁੱਲ ਰੇਸ ਦੇ ਲਾ ਪੂਰੀ, ਰੋਕ ਲਾ ਓਏ। ਹਲੋ ਰੇਸ ਬਸ ਸੱਤੇ, ਰੋਕ ਲਾ, ਰੋਕ ਲਾ, ਟਰਾਲੀ ਦੇ ਮੂਹਰੋਂ ਸਾਫ਼ ਕਰ ਲਈਏ, ਰੋਕ ਲਾ ਉਰੀ ਇੱਕ ਨੇ।